ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਬਲਬੀਰ ਸਿੰਘ ਸੇਰਮਤ ਜੀ ਪੰਜਾਬ ਅਸੀਂ ਐਸੋਲੇ ਰਜਿੰਦਰਾ ਹਸਪਤਾਲ 'ਚ ਖੜੇ ਆ ਜੀ ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮਾਟਾ ਨੂੰ ਨਿਮੋ ਵਾਇਰਸ ਆਇਆ ਨਾ ਕੋਈ ਬੈਂਪਰ ਨਾ ਪਹਿਲਾਂ ਇਸ ਕਰਕੇ ਮੈਂ ਇੱਥੇ ਆਇਆ ਸਾਡੇ ਕੋਲ ਹੀ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਆ ਐਮਰਜੈਂਸੀ ਵਾਰਡ ਹੈ 20 ਬੈਡ ਦਾ ਸਾਡਾ ਇਹ ਆ ਤੇ 5 ਨੰਬਰ ਵਾਰਡ ਦੇ ਵਿੱਚ 30 ਬੈਡ ਹੋ ਰਿਹਾ ਅਸੀਂ ਸਾਰੀ ਪੂਰੀ ਤਿਆਰੀ ਹੈ ਜੀ ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ ਜੰਦਰਾ ਹਸਪਤਾਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੀ ਟ ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹੈ ਜੀ ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਹੈ ਵਾਇਰਸ ਹੈ ਇਹ ਕਰੋਨਾ ਵਰਗਾ ਵਾਇਰਸ ਨਹੀਂ ਹੈ ਇਹ ਤਾਂ ਆਮ ਜ਼ੁਕਾਮ ਵਰਗਾ ਜਿਉਂ ਅਸੀਂ ਫਲੂ ਕਹਿੰਦੇ ਆ ਫਲੂ ਵਰਗਾ ਵਾਇਰਸ ਹੈ ਇਹਦੇ ਵਿੱਚ ਕੋਈ ਲੰਬਾ ਡੋੜਾ ਕੋਈ ਰਿਸਕ ਨਹੀਂ ਹੈ ਜੀ ਬਹੁਤ ਮਾਈਲਡ ਜਿਹੜੀ ਹੈ ਗਿਆ ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ ਨੱਕ ਵਗਣ ਲੱਗ ਗਿਆ ਖਾਂਸੀ ਜੁਕਾਮ ਹੋ ਗਿਆ ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਹਫ਼ਤੇ ਚ ਠੀਕ ਹੋ ਜਾਂਦੀ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਆ ਪੰਜਾਬ ਕੋਈ ਕੇਸ ਨਹੀਂ ਆਇਆ ਹੈ ਸਾਊਥ ਇੰਡੀਆ ਦੇ ਵਿੱਚ ਕੇਸ ਆਏ ਆ ਔਰ ਅਸੀਂ ਪੂਰੇ ਜਿਹੜਾ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਹੈ ਜਾਂ ਬਿਸ਼ਪ ਸੀਤ ਸਾਸਤਾ ਦੀਆਂ ਗਾਈਡਲਾਈਨਸ ਹੈ ਉਹ ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆ ਵਾਇਰੋਲੋਜੀ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਆ ਅਸੀਂ ਸਾਰੇ ਸਿਵਲ ਸਰਜਨ ਸਾਹਿਬ ਸਾਡੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੈਂਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨਸ ਦੇਤੀਆਂ ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ ਵਾਇਰਸ ਆ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਆਪਣਾ ਕੰਮ ਕਰੋ ਹਾਂ ਜਿਹੜਾ ਹੈਗਾ ਇੱਕ ਪ੍ਰਕੌਸ਼ਨ ਦੇ ਤੌਰ ਤੇ ਉੱਤੇ ਇਤਿਹਾਸ ਦੇ ਤੌਰ ਤੇ ਜਿਹੜੇ 1 ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰ ਰੱਖਣਾ ਚਾਹੀਦਾ ਵੈਸੇ ਵੀ ਇਹਦੇ ਕਰਕੇ ਨਹੀਂ ਵੈਸੇ ਵੀ ਤੇ ਜਿਹੜੇ ਕੋਈ ਬਜ਼ੁਰਗ ਹੈ 60 70 ਸਾਲ ਤੋਂ ਉੱਪਰ ਆ ਜਿਹਨਾਂ ਨੂੰ ਸ਼ੂਗਰ ਦੀ ਬਿਮਾਰੀ ਆ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ ਕੋਈ ਕੈਂਸਰ ਹੈ ਜਾਂ ਕੋਈ ਸਟੀਰੋਇਡ ਲੈਂਦੇ ਆ ਦਮੇ ਦੀ ਸਾਹ ਦੀ ਬਿਮਾਰੀ ਆ ਉਹਨਾਂ ਨੂੰ ਵੈਸੇ ਵੀ ਪਲੇਸ ਕਰਨਾ ਚਾਹੀਦਾ ਇਹਦੇ ਵਿੱਚ ਵੀ ਪਰਹੇਜ਼ ਕਰਨਾ ਚਾਹੀਦਾ ਔਰ ਉਹ ਜਿਹੜੇ ਮੀਂਹ ਪੜਖੜੀ ਜਗ੍ਹਾ ਤੇ ਨਾ ਜਾਣ ਤਾਂ ਬੇਤਰ ਤੇ ਜਾਣਾ ਹੋਵੇ ਤਾਂ ਮੂੰਹ ਟੱਕ ਕੇ ਚਲੇ ਜਾਓ ਔਰ ਇਸੇ ਤਰ੍ਹਾਂ ਜਿਹੜੇ ਬੰਦੇ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ 마ਸਕ ਜੀ ਦਾ ਮੂੰਹ ਟਾਕੇ ਆਪਣਾ ਜਾਵੇ ਜਿੰਨੇ ਚ ਮਾਰਨੀਆਂ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ ਹਾਸਾ ਆਪਣੇ ਲਗ ਰਗ ਰੋਡੀ ਜਨੋ ਕਾਰ ਜਾਂਦੇ ਹੋ ਤਾਂ ਉਹ ਬਿਨਾਂ ਥੋਏ ਤਾਂ ਆਪ ਜਿਹੜੀਆਂ ਨੱਕ ਮੂੰਹ ਅੱਖਾਂ ਨੂੰ ਨਾ ਲਾਓ ਇਹ ਜਿਹੜੀਆਂ ਨਾਰਮਲ ਪ੍ਰਕਾਸ਼ਨ ਹੈ ਉਹਦੀ ਹੈਗੀਆਂ ਸਰਕਾਰ ਪੂਰੀ ਤਰ੍ਹਾਂ ਮੁਸਤਾਇਦ ਹੈ ਸਾਡੇ ਮੁੱਖ ਮੰਤਰੀ ਸਾਹਿਬ ਲਗਾਤਾਰ ਜਿਹੜੀਆਂ ਜਿਹੜੇ ਸਾਰੇ ਲਾਡ ਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਹੈ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹ ਸਾਰੀਆਂ ਅਸੀਂ ਫਾਲੋ ਕਰ ਰਹੇ ਹਾਂ ਮੈਂ ਸਾਰੇ ਪੰਜਾਬ ਦਾ ਸਵੇਰੇ ਸ਼ਾਮੀ ਲਗਾਤਾਰ ਦੀ ਮੋਨਿਟਰਿੰਗ ਕਰ ਰਿਹਾ ਹੈਗਾ ਜੀ ਬਹੁਤ ਬਹੁਤ ਧੰਨ